ਨੇ ਜਿਹੜੇ ਸਾਡੇ ਸ਼ਾਹਰੁਖ ਖਾਨ, ਸਲਮਾਨ ਖਾਨ, ਇਸ ਤਰ੍ਹਾਂ ਦੇ ਜਿਹੜੇ ਐਕਟਰ ਨੇ, ਉਹਨਾਂ ਨੂੰ ਵੱਡੇ ਅਵਾਰਡ ਮਿਲਦੇ ਆ। ਉੱਥੇ ਜਿਹੜੀਆਂ ਸ਼ਾਰਟ ਫਿਲਮ ਬਣਾਉਂਦੇ ਆ ਨਵੇਂ ਡਾਇਰੈਕਟਰ, ਉਹ ਵੀ ਆਪਦੀਆਂ ਨੋਮੀਨੇਸ਼ਨ ਭੇਜਦੇ ਆ। ਹਰ ਸਾਲ ਉੱਥੇ ਇੰਟਰਨੈਸ਼ਨਲ ਹਜ਼ਾਰਾਂ ਮੂਵੀਜ਼ ਦੀਆਂ ਜਿਹੜੀਆਂ ਨੋਮੀਨੇਸ਼ਨ ਪਹੁੰਚਦੀਆਂ, ਉਹਨਾਂ ਦੇ ਵਿੱਚੋਂ ਉਹ ਸ਼ਾਰਟ ਲਿਸਟ ਕਰਦੇ ਆ। ਤਾਂ ਸਾਡੇ ਲਈ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਅਜੇ ਤੱਕ ਕੋਈ ਵੀ ਅਜਿਹੀ ਸ਼ਾਰਟ ਮੂਵੀ ਨਹੀਂ ਸੀ ਜਿਹਨੂੰ ਦਾਦਾ ਸਾਹਿਬ ਫਾਲਕੇ ਦੇ ਵਿੱਚ ਨੋਮੀਨੇਸ਼ਨ ਵਿੱਚ ਕੱਟ ਲਿਸਟ ਕੀਤਾ ਹੋਵੇ ਤੇ ਜਿਹਨੂੰ ਕੋਈ ਅਵਾਰਡ ਮਿਲਿਆ ਹੋਵੇ। ਇਹ ਸਾਡੇ ਮਲੋਟ ਲਈ, ਖਾਸ ਕਰਕੇ ਪੰਜਾਬੀ ਭਾਸ਼ਾ ਲਈ ਬੜੀ ਹੀ ਮਾਣਯੋਗ ਤੇ ਪ੍ਰਾਊਡ ਕਰਨ ਵਾਲੀ ਗੱਲ ਹੈ ਕਿ ਮਲੋਟ ਦੇ ਵਿੱਚੋਂ ਜਿਹੜੀਆਂ ਮੈਂ ਪੋਸਟਰ ਦੀ ਜਿਹੜੀ ਰਿਵੀਲੇਸ਼ਨ ਹੈ ਚਾਹਾਂਗਾ, ਜਿਹੜੀ ਆਪਣੀ ਇਹ ਸ਼ਾਰਟ ਮੂਵੀ ਹੈ ਜਿਹਨੂੰ ਅਵਾਰਡ ਮਿਲਿਆ ਹੈ, ਦਾ ਫਿਨਿਸ਼ ਲਾਈਨ।
ਇਹਦੇ ਵਿੱਚ ਐਡੀਆਂ ਵੱਡੀਆਂ ਸ਼ਖਸੀਅਤਾਂ, ਹਾਈਪਰ ਸਰਦਾਰ ਪ੍ਰੋਡਕਸ਼ਨ, ਮੈਨੂੰ ਨਹੀਂ ਪਤਾ ਸੀ ਕਿ ਦਾਦਾ ਸਾਹਿਬ ਫਾਲਕੇ ਅਵਾਰਡ ਜਿੱਤਣਾ ਜਾਂ ਪ੍ਰਾਪਤ ਕਰਨਾ ਕੋਈ ਛੋਟੀ ਮੋਟੀ ਪ੍ਰਾਪਤੀ ਨਹੀਂ ਹੈ, ਬਹੁਤ ਵੱਡੀ ਪ੍ਰਾਪਤੀ ਹੈ। ਅਸੀਂ ਦੇਖਦੇ ਹੁੰਦੇ ਸੀ ਛੋਟੇ ਹੁੰਦੇ ਵੀ ਫਿਲਮਾਂ, ਭਾਵੇਂ ਫਿਲਮਾਂ ਲਗਾਤਾਰ ਇੱਕ ਦੌੜ ਲੱਗੀ ਹੋਈ ਸੀ ਪੰਜਾਬੀ ਸਿਨੇਮੇ ਦੇ ਵਿੱਚ ਕਿ ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ ਦੇਖਣ ਨੂੰ ਮਿਲਦੀਆਂ। ਜਿਵੇਂ ਗੁੱਗੂ ਗਿੱਲ ਜੀ ਦਾ ਨਾਮ ਲਿਆ, ਉਹਨਾਂ ਦੇ ਟਾਈਮ ਦੀਆਂ ਜੋ ਫਿਲਮਾਂ ਸੀ, ਵਾਇਲੈਂਸ ਦੇ ਵਿੱਚ ਜ਼ਿਆਦਾ ਡੋਮੀਨੇਟਿੰਗ ਪਰਸਨੈਲਿਟੀਜ਼ ਪੰਜਾਬ ਦੀਆਂ ਦਿਖਾਈਆਂ ਜਾਂਦੀਆਂ ਸੀ। ਪਰ ਉਹਨਾਂ ਦਿਨਾਂ ਦੇ ਵਿੱਚ ਇਹੋ ਜਿਹੀਆਂ ਵੀ ਫਿਲਮਾਂ ਆਈਆਂ ਜਿਹੜੀਆਂ ਕਿ ਸਾਡੇ ਉਹਨਾਂ ਲੋਕਾਂ ਨਾਲ ਸੰਬੰਧਿਤ ਸੀ ਜੋ ਹਮੇਸ਼ਾ ਹੀ ਅਣਗੌਲੇ ਰਹਿੰਦੇ ਸੀ। ਮੈਂ ਕੱਲ੍ਹ ਹੀ ਪੁਰਾਣੀ ਸਰਚ ਕਰਕੇ ਮੜ੍ਹੀ ਦਾ ਦੀਵਾ, ਗੁਰਦਿਆਲ ਸਿੰਘ ਦੀ ਲਿਖੀ ਹੋਈ ਕਹਾਣੀ ਮੜ੍ਹੀ ਦਾ ਦੀਵਾ, ਬਹੁਤ ਅਵਾਰਡ ਵਿਨਿੰਗ ਫਿਲਮ ਸੀ। ਔਰ ਇਹੋ ਜਿਹੀਆਂ ਫਿਲਮਾਂ ਮੈਨੂੰ ਨਹੀਂ ਲੱਗਦਾ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਉਹਨਾਂ ਫਿਲਮਾਂ ਨੂੰ ਪਸੰਦ ਕਰਦੀ ਹੋਵੇਗੀ, ਪਰ ਇੰਨੇ ਮੀਨਿੰਗਫੁਲ ਜਿਹੜੇ ਅਰਥ ਜਾਂ ਇੱਕ ਚਾਦਰ ਅੱਧੋ ਰਾਣੀ ਪੰਜਾਬੀ ਨਾਟਕ ਇੱਕ ਹੁੰਦਾ ਸੀਗਾ। ਮੈਨੂੰ ਸ਼ਾਇਦ ਇਹਨਾਂ ਚੀਜ਼ਾਂ ਬਾਰੇ ਇਸ ਕਰਕੇ ਜਾਣਕਾਰੀ ਹੈ ਕਿਉਂਕਿ ਮੇਰੇ ਫਾਦਰ ਸਾਹਿਬ ਅਟੈਚ ਸੀ ਰੰਗਮੰਚ ਦੇ ਨਾਲ। ਜਦੋਂ ਉਹ ਪ੍ਰੋਫੈਸਰ ਸੀ ਤਾਂ ਅਜਮੇਰ ਔਲਖ ਵਰਗੇ ਪ੍ਰੋਫੈਸਰ ਜਾਂ ਦੂਰੋਂ ਦੂਰੋਂ ਜਿਹੜੇ ਵੱਡੇ ਲੈਵਲ ਦੇ ਨਾਟਕ ਰੰਗਕਰਮੀ ਹੁੰਦੇ ਸੀਗੇ, ਉਹ ਟੋਨੀ ਬਾਤਿਸ਼ ਵਰਗੇ, ਉਹ ਸਾਡੇ ਘਰ 'ਚ ਆ ਕੇ ਰਿਹਰਸਲ ਕਰਾਉਂਦੇ ਹੁੰਦੇ ਸੀ। ਸੋ ਉਹਨਾਂ ਚੀਜ਼ਾਂ ਤੋਂ ਹੀ ਮੈਂ ਸਿੱਖਿਆ ਤੂੜੀ ਵਾਲਾ ਕੋਠਾ, ਇੱਕ ਚਾਦਰ ਅੱਧੋ ਰਾਣੀ ਜਾਂ ਹੋਰ ਬਹੁਤ ਸਾਰੀਆਂ ਸਾਡੇ ਕਿਸਾਨਾਂ ਨਾਲ ਜੁੜੀਆਂ ਹੋਈਆਂ ਗੱਲਾਂ, ਸਾਡੇ ਮਜ਼ਦੂਰ ਭਰਾਵਾਂ ਨਾਲ ਜੁੜੀਆਂ ਹੋਈਆਂ ਗੱਲਾਂ। ਤੇ ਜਿਵੇਂ ਅੱਜ ਇੱਕ ਸਾਡੇ ਨੌਜਵਾਨ ਬੱਚੇ ਨੇ ਐਡੀ, ਜਿੰਨਾ ਕੁ ਮੈਂ ਟ੍ਰੇਲਰ ਦੇਖਿਆ, ਜੋ ਮੈਨੂੰ ਸਮਝ ਆਈ ਕਿ ਤੰਗੀਆਂ ਤੁਰਸ਼ੀਆਂ ਚੋਂ ਨਿਕਲ ਕੇ ਕੋਈ ਵੱਡੇ ਪ੍ਰੋਜੈਕਟ ਵੱਲ ਪੈਰ ਰੱਖਣਾ ਔਰ ਪਰਿਵਾਰ ਨਾਲੋਂ ਥੋੜ੍ਹਾ ਜਿਹਾ ਬਾਗੀ ਵੀ ਹੋਣਾ ਪੈਂਦਾ ਕਈ ਵਾਰੀ, ਜਦੋਂ ਅਸੀਂ ਕਦੇ ਕੋਈ ਉਦੇਸ਼ ਨਾਲ ਚੱਲੀਏ। ਸੋ ਮੈਂ ਦੇਖੀ ਤਾਂ ਨਹੀਂ, ਟ੍ਰੇਲਰ ਤੋਂ ਮੈਨੂੰ ਜੋ ਸਮਝ ਆਈ, ਮੈਂ ਦੇਖਾਂਗੀ ਵੀ ਜ਼ਰੂਰ। ਔਰ ਮਾਣ ਇਸ ਗੱਲ ਦਾ ਕਿ ਸਾਡੇ ਸ਼ਹਿਰ ਦੇ ਵਿੱਚ ਹੀ ਏਡੇ ਵੱਡੇ ਵੱਡੇ ਕਲਾਕਾਰ ਬੈਠੇ ਨੇ। ਖੁਸ਼ੀ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਔਰ ਮੈਨੂੰ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗੀ, ਕਿਉਂਕਿ ਬੱਚੇ ਨੇ, ਬਹੁਤ ਅੱਗੇ ਜਾ ਸਕਦੇ ਨੇ, ਤਾਂ ਮੈਂ ਇਹਨਾਂ ਨੂੰ ਰਿਕੁਐਸਟ ਕਰਾਂਗੀ ਕਿ ਮੇਰੇ ਡਿਪਾਰਟਮੈਂਟ ਲਈ ਵੀ ਤੁਸੀਂ ਕੰਮ ਕਰੋ, ਕੋਈ ਇਸ ਤਰ੍ਹਾਂ ਦੀ ਮੋਟੀਵੇਟਿੰਗ ਫਿਲਮ ਜੋ ਅਸੀਂ ਕੁੜੀਆਂ ਤੇ ਕਰ ਸਕੀਏ, ਜੋ ਅਸੀਂ ਗਰੀਬ ਬੱਚਿਆਂ ਤੇ ਕਰ ਸਕੀਏ।
ਬਿਲਕੁਲ ਜੀ।
ਸੋ ਤੁਹਾਡਾ ਸਾਥ ਅਸੀਂ ਜ਼ਰੂਰ ਲਵਾਂਗੇ।
ਹਾਂਜੀ ਹਾਂਜੀ।
ਮੈਂ ਪਹਿਲਾਂ ਸੋਚ ਰਹੀ ਸੀ, ਜੋ ਅਸੀਂ ਪ੍ਰੋਜੈਕਟ malout ਲਈ ਬਹੁਤ ਸਾਰੇ ਪ੍ਰੋਜੈਕਟ ਸੋਚ ਰੱਖੇ ਨੇ, ਪਹਿਲਾਂ ਸੋਚਿਆ ਸੀ ਕਿ ਅਸੀਂ ਕੋਈ ਇਸ ਤਰ੍ਹਾਂ ਦੇ ਪ੍ਰੋਜੈਕਟਰ ਸ਼ਹਿਰ ਦੇ ਵਿੱਚ ਵੱਡੇ ਵੱਡੇ ਲਾਵਾਂਗੇ ਜਿੱਥੇ ਕੋਈ ਮੋਟੀਵੇਟਿੰਗ ਫਿਲਮ ਹਮੇਸ਼ਾ ਚੱਲਦੀ ਰਹੇ। ਸੋ ਮੈਨੂੰ ਲੱਗਦਾ ਤੁਹਾਡੀ ਟੀਮ ਜ਼ਰੂਰ ਮੇਰਾ ਸਾਥ ਦੇਵੇਗੀ ਜੇ ਮੈਂ
ਬਿਲਕੁਲ ਜੀ, ਬਿਲਕੁਲ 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 ਕਰਾਂਗੇ ਜੀ।
ਨਾਲ ਹੈ ਜੀ, ਹਮੇਸ਼ਾ ਨਾਲ।
ਤੇ ਅੱਜ ਦਾ ਇਵੈਂਟ ਚਾਹੇ ਮੇਰੇ ਵੱਲੋਂ ਕੋਈ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਮੈਂ ਕਿੱਥੇ ਜਾ ਰਹੀ ਹਾਂ, ਪਰ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਿ ਇੱਕ ਬਹੁਤ ਵੱਡੇ ਇਵੈਂਟ ਤੇ ਮੈਂ ਪਾਰਟੀਸਪੇਟ ਕਰ ਰਹੀ ਹਾਂ। ਸੋ ਮੇਰੇ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਕੋਸ਼ਿਸ਼ ਕਰਾਂਗੀ ਕਿ ਤੁਹਾਡੀ ਟੀਮ ਨੂੰ ਮੈਂ ਹਾਇਰ ਲੈਵਲ ਤੇ ਵੀ ਆਨਰ ਕਰਾਵਾਂ।
Thank you madam, thank you. ਕੀ ਬਾਤ ਹੈ।
ਤੇ ਬਾਕੀ ਜਿੱਥੇ ਕਿਤੇ ਸੀਐਮ ਸਾਹਿਬ ਦਾ ਫੰਕਸ਼ਨ ਮੈਂ ਕਰਵਾ ਸਕੀ, ਮੈਂ ਜ਼ਰੂਰ ਤੁਹਾਡੀ ਟੀਮ ਨੂੰ ਬੁਲਾ ਕੇ ਆਨਰ ਕਰਾਵਾਂਗੀ।
ਸ਼ੁਕਰੀਆ,
ਪੰਜਾਬੀ ਭਾਸ਼ਾ ਲਈ ਮਾਣ ਵਾਲੀ ਗੱਲ ਹੈ ਜੀ।
ਸੋ ਇੱਕ ਵਾਰ ਫੇਰ ਕਿ ਤੁਸੀਂ ਸਾਰੇ ਬੱਚੇ ਹੋ ਮੇਰੇ, ਮੇਰੇ ਵੱਲੋਂ ਬਹੁਤ ਬਹੁਤ ਆਸ਼ੀਰਵਾਦ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਇਸ ਤੋਂ ਵੀ ਵੱਧ ਤਰੱਕੀਆਂ ਕਰੋ। ਬਹੁਤ ਬਹੁਤ।
ਸ਼ੁਕਰੀਆ ਮੈਮ ਜੀ, ਬਹੁਤ।
ਬੜੀ ਮਾਣ ਦੀ ਗੱਲ ਹੁੰਦੀ ਜਦੋਂ ਕੋਈ ਪੋਤਾ ਹੁੰਦਾ, ਕੋਈ ਵੱਡੇ ਲੈਵਲ ਤੇ ਪਹੁੰਚੇ, ਤੇ ਤੁਹਾਡੇ ਪੋਤੇ ਨੇ ਪੂਰੇ ਦੁਨੀਆ ਦੇ ਵਿੱਚ malout ਦਾ ਨਾਂ ਚਮਕਾਇਆ ਹੈ। ਕਿਵੇਂ ਦੇਖਦੇ ਹੋ ਇਸ ਪ੍ਰਾਪਤੀ ਨੂੰ?
ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਅਤੇ ਬੜੀ ਮਿਹਨਤ ਕੀਤੀ ਹੈ, ਸਾਰੀ ਸਾਰੀ ਰਾਤ ਜਾਗ ਜਾਗ ਕੇ ਇਹਨੇ ਆਪਦਾ ਮਤਲਬ ਵੀ ਸਟੂਡੀਓ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਢੰਗ ਨਾਲ। ਅਸੀਂ ਕਹਿਣਾ, ਬੇਟਾ ਸੌ ਜਾ, ਟਾਈਮ ਬਹੁਤ ਹੋ ਗਿਆ। ਕਹਿੰਦਾ, ਨਹੀਂ ਜੀ, ਮੈਨੂੰ ਸ਼ੌਂਕ ਹੈ, ਮੈਂ ਕਰਨਾ ਹੀ ਕਰਨਾ। ਅਸੀਂ ਕਹਿਣਾ, ਚੰਗਾ ਪੁੱਤ ਕਰ, ਕੋਈ ਗੱਲ ਨਹੀਂ, ਸਾਡਾ ਆਸ਼ੀਰਵਾਦ ਤੇਰੇ ਨਾਲ ਹੈ।
ਜੀ ਜੀ, ਧੰਨਵਾਦ।
ਸਾਨੂੰ ਬੜੀ ਖੁਸ਼ੀ ਦੀ ਗੱਲ ਹੈ।
ਇਹ ਮੂਵੀ ਨੂੰ ਜਿਹੜਾ ਅਵਾਰਡ ਮਿਲਿਆ ਹੈ, ਥੋੜ੍ਹਾ ਇਹਦੇ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ ਦੀ ਮੂਵੀ ਸੀ, ਕਿਵੇਂ ਤੁਸੀਂ ਨੋਮੀਨੇਟ ਹੋਏ, ਇਹਦੇ ਬਾਰੇ ਜਾਣਕਾਰੀ ਦਿਓ।
ਜੀ, ਅਸੀਂ ਸ਼ੋਰਟ ਫਿਲਮ, ਪੰਜਾਬੀ ਸ਼ੋਰਟ ਫਿਲਮ ਬਣਾਈ ਸੀ, ਦਾ ਫਿਨਿਸ਼ ਲਾਈਨ ਸਾਗਾ। ਇਹ ਜੀ ਇੱਕ ਐਥਲੀਟ, ਇੱਕ ਸੁਪਨੇ ਦੀ ਗੱਲ ਸੀ ਵੀ ਉਹ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦਾ, ਪਰ ਪੈਸੇ ਦੀ ਤੰਗੀ ਕਰਕੇ, ਘਰਦਿਆਂ ਦੇ ਰੋਕ ਟੋਕ ਕਰਕੇ ਉਹ ਅੱਗੇ ਨਹੀਂ ਵੱਧ ਪਾਉਂਦਾ, ਅਤੇ ਕਿਵੇਂ ਉਹ ਆਪਦੇ ਸੁਪਨੇ ਦੇ ਰਾਹਾਂ 'ਤੇ ਤੁਰਦਾ ਅਤੇ ਉਹਨੂੰ ਅਚੀਵ ਕਰਦਾ, ਇਹ ਕਹਾਣੀ ਸੀ ਪੂਰੀ। ਫਿਰ ਜੀ ਅਸੀਂ ਦਾਦਾ ਸਾਹਿਬ ਫਾਲਕੇ 2024 ਇੰਟਰਨੈਸ਼ਨਲ ਫਿਲਮ ਫੈਸਟੀਵਲ 'ਚ ਉਹਨੂੰ ਐਂਟਰੀ ਭੇਜੀ ਜੀ। ਪਹਿਲਾਂ ਉਹ ਟੋਪ 100 ਵਿੱਚ ਸਿਲੈਕਟ ਹੋਈ, ਫਿਰ ਟੋਪ 21 ਦੇ ਵਿੱਚ, then top 5 ਦੇ ਵਿੱਚ ਜਦੋਂ ਸਿਲੈਕਟ ਹੋਈ, ਉਹਨਾਂ ਨੇ ਸਾਨੂੰ ਇਨਵਾਈਟ ਭੇਜਿਆ ਸਕਰੀਨਿੰਗ ਲਈ। ਮੁੰਬਈ ਤਾਜ ਹੋਟਲ ਦੇ ਵਿੱਚ ਇੰਦੀ ਥੀਏਟਰ ਦੇ ਵਿੱਚ ਸਕਰੀਨਿੰਗ ਹੋਈ ਟੋਪ 5 ਫਿਲਮਸ ਦੀ।
Then ਉਸ ਤੋਂ ਬਾਅਦ ਉਹਨਾਂ ਨੇ ਅਗਲੇ ਦਿਨ ਇਵੈਂਟ ਸੀਗਾ ਜਿੱਥੇ ਅਵਾਰਡ ਸੈਰੇਮਨੀ ਹੋਣੀ ਸੀ, ਉਹਨਾਂ ਨੇ ਅਨਾਊਂਸ ਕਰਨਾ ਸੀ ਕਿ ਕਿਹੜੀ ਪੋਜੀਸ਼ਨ ਆ ਰਹੀ ਹੈ, ਕਿੱਦਾਂ ਵੀ ਟੋਪ 5 ਨੂੰ ਕਿੱਦਾਂ ਰਿਪਰੈਜ਼ੈਂਟ ਕਰ ਰਹੇ ਨੇ ਉਹ। ਉੱਥੇ ਜੀ ਦਾਦਾ ਸਾਹਿਬ ਫਾਲਕੇ ਫਿਲਮ ਫੈਸਟੀਵਲ ਪੂਰਾ ਅਟੈਂਡ ਕੀਤਾ ਜੀ, ਜਿਹਦੇ ਸ਼ਾਹਰੁਖ ਖਾਨ ਸਰ, ਸ਼ਾਹਿਦ ਕਪੂਰ, ਕਰੀਨਾ ਕਪੂਰ, ਸਾਰੇ ਜਾਵੇਦ ਜਾਫਰੀ ਹੋਸਟ ਕਰ ਰਹੇ ਸੀਗੇ। ਬੜੇ ਵੱਡੇ ਵੱਡੇ ਹਸਤੀਆਂ ਸੀ। ਸਾਡੇ ਲਈ ਬੜੀ ਮਾਣ ਵਾਲੀ ਗੱਲ ਸੀ ਵੀ ਅਸੀਂ ਉੱਥੇ ਪਹੁੰਚੇ ਹਾਂ। Then ਜੀ ਉੱਥੇ ਆਪਣੀ ਫਿਨਿਸ਼ ਲਾਈਨ ਸਾਗਾ, ਪਹਿਲੀ ਪੰਜਾਬੀ ਫਿਲਮ ਜਿਹੜੀ ਸੈਕਿੰਡ ਰਨਰ ਅਪ ਰਹੀ ਸ਼ਾਰਟ ਫਿਲਮ ਦੇ ਵਿੱਚ, ਦਾਦਾ ਸਾਹਿਬ ਫਾਲਕੇ ਇੰਟਰਨੈਸ਼ਨਲੀ 2024 ਉਹਨੂੰ ਅਵਾਰਡ ਮਿਲਿਆ ਜੀ।
ਇਸ ਤੋਂ ਪਹਿਲਾਂ ਤੁਸੀਂ ਕਈ ਮੂਵੀਜ਼ 'ਚ ਤੁਸੀਂ ਬਣਾ ਚੁੱਕੇ ਹੋ, ਇਸ ਤੋਂ ਪਹਿਲਾਂ ਕਿੰਨੀ ਮੂਵੀਜ਼ ਬਣਾ ਚੁੱਕੇ ਹੋ?
ਪਹਿਲਾਂ ਜੀ ਮੈਂ ਸ਼ੁਰੂਆਤ ਕੀਤੀ ਸੀ YouTube ਤੋਂ ਜੀ।
ਜੀ।
YouTube 'ਤੇ ਹਾਈਪਰ ਸਰਦਾਰ ਮੇਰਾ ਆਪਦਾ ਚੈਨਲ ਹੈ ਜੀ, ਉਹੀ ਪ੍ਰੋਡਕਸ਼ਨ ਹਾਊਸ ਅਸੀਂ ਕੰਟੀਨਿਊ ਕਰ ਰਹੇ ਹਾਂ। ਉਹਦੇ 'ਤੇ ਪਹਿਲਾਂ ਜੀ ਇੱਕ ਜਿੰਦੜੀ, ਫਤਿਹਪੁਰ, ਹੋਰ ਬੜੀਆਂ ਸ਼ਾਰਟ ਫਿਲਮਸ, ਫੀਚਰ ਫਿਲਮਸ ਵੀ ਉਹਦੇ 'ਤੇ ਕੀਤੀਆਂ। Then ਜੀ ਮੈਂ ਮੁੰਬਈ ਕਾਫੀ ਕੰਮ ਕੀਤਾ, ਸ਼ੌਨੀ 'ਤੇ ਇੱਕ ਮੂਵੀ ਕੀਤੀ ਸੀ, ਉਹਨੂੰ ਨੈਸ਼ਨਲ ਅਵਾਰਡ ਮਿਲਿਆ ਸੀ ਬੈਸਟ ਸਿਨੇਮੈਟੋਗ੍ਰਾਫੀ the. And then ਇੱਕ ਮੈਂ ਫੀਚਰ ਪੰਜਾਬੀ ਵੀ ਕਰਕੇ ਆਇਆ ਜੀ ਹੁਣੇ ਲੇਟੈਸਟਲੀ, ਹਰਦੀਪ ਗਰੇਵਾਲ ਭਾਈ ਨਾਲ।
ਹੁਣ ਫਿਊਚਰ ਕੀ ਪਲੈਨਿੰਗ ਹੈ ਇਸ ਤੋਂ ਬਾਅਦ?
ਹੁਣ ਜੀ ਅੱਗੇ ਦਾਦਾ ਸਾਹਿਬ ਲਈ ਤੋਂ ਇੱਕ ਨਾਮ ਬਣਿਆ ਥੋੜ੍ਹਾ, ਫੇਸ ਉਹ ਜਾਣ ਹੋਇਆ ਲੋਕਾਂ 'ਚ, ਲੋਕ ਥੋੜ੍ਹਾ ਜਿਹਾ ਦੇਖ ਰਹੇ ਆ ਕਿ ਕਿੱਦਾਂ ਅਸੀਂ ਹੁਣ ਨਵੇਂ ਕਾਸਟ ਨੂੰ ਅਪਰੋਚ ਕਰ ਰਹੇ ਹਾਂ, ਨਵੀਂ ਸਟੋਰੀਜ਼ 'ਤੇ ਕੰਮ ਕਰ ਰਹੇ ਹਾਂ।
ਜੀ।
ਹੋਰ ਇੱਕ ਵਾਰੀ ਤਾਂ ਜੀ ਫੈਸਟੀਵਲਸ 'ਤੇ ਹੀ ਜਾਣ ਦਾ ਉਹ ਹੈ we.
I think ਕਾਂਸੇ ਲਈ ਵੀ ਤੁਸੀਂ ਭੇਜਿਆ?
ਕਾਂਸ ਲਈ ਭੇਜਿਆ।
ਹਾਂਜੀ, ਕਾਂਸ ਲਈ ਵੀ ਭੇਜਿਆ, ਹਾਂਜੀ ਹਾਂਜੀ ਜੀ, ਸ਼ੋਰ।
ਭੇਜਿਆ, ਠੀਕ ਹੈ। ਅੱਜ ਤੁਸੀਂ ਮਤਲਬ ਤੁਹਾਡੀ ਜਿਹੜੀ ਮੂਵੀ ਨੂੰ ਅਵਾਰਡ ਮਿਲਿਆ ਹੈ, ਉਸ ਤੋਂ ਤੁਸੀਂ ਸਮਾਰੋਹ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੀ ਮੂਵੀ ਤੁਸੀਂ ਪਹਿਲਾਂ ਵੀ ਕਈ ਮੂਵੀ 'ਚ ਪਰਫਾਰਮ ਕਰ ਚੁੱਕੇ ਹੋ, ਕਿਵੇਂ ਐਕਸਪੀਰੀਅੰਸ ਰਿਹਾ ਤੇ ਜਿਹੜੀ ਐਡੀ ਵੱਡੀ ਪ੍ਰਾਪਤੀ ਹੋਈ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਸ ਤੋਂ ਪਹਿਲਾਂ ਵੀ ਮੈਂ ਬਹੁਤ ਫਿਲਮਾਂ ਕੀਤੀਆਂ, ਪੰਜਾਬੀ ਵੀ ਕੀਤੀਆਂ, ਬਾਲੀਵੁੱਡ ਮੂਵੀਜ਼ ਕੀਤੀਆਂ, ਪਰ ਇਸ ਫਿਲਮ ਦਾ ਐਕਸਪੀਰੀਅੰਸ ਬੜਾ ਵੱਖਰਾ ਰਿਹਾ। ਇਹ ਫਿਲਮ ਦਾ ਇੱਕ ਕੰਟੈਂਟ ਜਿਹੜਾ ਉਹਦਾ ਥੀਮ ਹੈ, ਉਹ ਬਹੁਤ ਹੀ ਵਧੀਆ ਸੀਗਾ, ਮੋਟੀਵੇਸ਼ਨਲ ਸੀਗਾ, ਜਿਹਨੂੰ ਇੱਕ ਸਪੋਰਟਸ ਨੂੰ ਵੀ ਅਸੀਂ ਇਹਦੇ 'ਚ ਪ੍ਰਮੋਟ ਕੀਤਾ। ਇਸ ਫਿਲਮ ਨੂੰ ਦਾਦਾ ਸਾਹਿਬ ਫਾਲਕੇ ਅਵਾਰਡ ਮਿਲਣਾ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ, ਸਾਡੇ ਬੜਾ ਮਾਣ ਦੀ ਗੱਲ ਹੈ ਸਾਡੇ ਲਈ। ਇਸ ਅਚੀਵਮੈਂਟ ਨੂੰ ਮਤਲਬ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਅਤੇ ਇਸ ਤੋਂ ਬਾਅਦ ਵੀ ਅਸੀਂ ਇਕੱਠੇ ਮਿਲ ਕੇ ਨਵੇਂ ਕੁਛ।
ਤੇ ਅੱਜ ਜਿਹੜਾ ਸਮਾਗਮ ਹੋਇਆ ਇਹਦੇ ਵਿੱਚ ਵੀ ਮਤਲਬ
ਅੱਜ ਦੇ ਸਮਾਗਮ ਵਿੱਚ ਸਾਨੂੰ ਜਿਹੜਾ ਹੋਰ ਮਾਣ ਮਹਿਸੂਸ ਹੋਇਆ, ਜਦੋਂ ਡਾਕਟਰ ਬਲਜੀਤ ਕੌਰ ਜੀ, ਸਾਡੇ ਕੈਬਨਿਟ ਮੰਤਰੀ ਜੀ ਆਏ ਇੱਥੇ, ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਅਤੇ ਅੱਗੇ ਤੋਂ ਹੋਰ ਵੀ ਹੱਲਾਸ਼ੇਰੀ ਦਿੱਤੀ ਅਤੇ ਸਾਨੂੰ ਹੋਰ ਵੀ ਕੰਮ ਆਪਣੇ ਵੱਲੋਂ ਵੀ ਕੰਮ ਦੇਣ ਦੀ ਇੱਕ ਉਹਨਾਂ ਨੇ ਤਜਵੀਜ਼ ਰੱਖੀ ਹੈ, ਜਿਹਨੂੰ ਅਸੀਂ ਬੜੇ ਚਾਅ ਨਾਲ ਕਰਾਂਗੇ। ਅਤੇ ਇਹਦੇ ਨਾਲ ਹੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੱਥੇ ਆਏ।
ਧੰਨਵਾਦ।
ਮੈਡਮ, ਜੇ ਗੱਲ ਕਰੀਏ, ਇਹ ਹਲਕਾ ਜਿਹੜਾ ਹੈਗਾ ਅਲੱਗ-ਅਲੱਗ ਸ਼ਖਸੀਅਤਾਂ ਦੀਆਂ ਹਸਤੀਆਂ ਨਾਲ ਭਰਿਆ ਹੋਇਆ ਹੈਗਾ। ਅੱਜ ਇੱਕ ਨੌਜਵਾਨ ਨੂੰ ਫਿਲਮੀ ਅਵਾਰਡ ਮਿਲਿਆ ਹੈਗਾ, ਕਿਸ ਤਰ੍ਹਾਂ ਦਾ ਮਾਣ ਮਹਿਸੂਸ?
ਮੈਨੂੰ ਆਪ ਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੇਰੇ ਛੋਟੇ ਜਿਹੇ ਹਲਕੇ ਦੇ ਵਿੱਚ ਹਰ ਫੀਲਡ ਨਾਲ ਜੁੜੇ ਹੋਏ ਬੱਚੇ ਬੈਠੇ ਨੇ ਔਰ ਇੱਕ ਸ਼ਾਰਟ ਮੂਵੀ ਦੇ ਉੱਪਰ ਦਾਦਾ ਸਾਹਿਬ ਫਾਲਕੇ ਅਵਾਰਡ ਮਿਲਣਾ, ਉਹ ਵੀ ਪੰਜਾਬੀ ਮੂਵੀ, ਔਰ malout, ਜਿਸ ਨੂੰ ਕਿ ਅਸੀਂ ਇੱਕ ਛੋਟੀ ਜਿਹੀ ਕੌਂਸਟੀਚੁਐਂਸੀ ਕਹਿੰਦੇ ਹਾਂ, ਅੱਜ ਮੈਨੂੰ ਆਪਣੇ ਆਪ 'ਤੇ ਹੀ ਮਾਣ ਮਹਿਸੂਸ ਹੋ ਰਿਹਾ ਕਿ ਮੈਨੂੰ ਮਾਨ ਸਾਹਿਬ ਨੇ ਕਿੰਨਾ ਵਧੀਆ ਹਲਕਾ ਦਿੱਤਾ, ਜਿੱਥੇ ਮੈਂ ਆ ਕੇ ਲੋਕਾਂ ਦੀ ਨੁਮਾਇੰਦਗੀ ਕਰ ਰਹੀ ਹਾਂ, ਔਰ ਮੈਂ ਆਪਣੇ ਸਾਰੇ ਬੱਚਿਆਂ ਨੂੰ ਇਸ ਲਈ ਮੁਬਾਰਕਬਾਦ ਵੀ ਦਿੰਦੀ ਹਾਂ ਔਰ ਉਹਨਾਂ ਨੂੰ ਅੱਗੇ ਹੋਰ ਮਿਸ਼ਨ ਨਾਲ ਜੋੜਨ ਲਈ ਵੀ ਮੈਂ ਪ੍ਰੇਰਣਾ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਵੀ ਕਿਸ ਤਰ੍ਹਾਂ ਦੀਆਂ ਇਹੋ ਜਿਹੀਆਂ ਛੋਟੀਆਂ ਮੂਵੀਆਂ ਆਉਣ ਜਿਹੜੀਆਂ ਹੈਗੀਆਂ ਤਾਂ ਜੋ ਸਮਾਜ ਨੂੰ ਨਵੀਂ ਸੇਧ ਦੇ ਸਕਣ?
ਬਹੁਤ ਕੁਛ ਕਰ ਸਕਦੇ ਆਪਾਂ ਇਸ ਫੀਲਡ ਦੇ ਵਿੱਚ, ਸਮਾਜ ਸੁਧਾਰ ਦੇ ਲਈ, ਨਸ਼ਿਆਂ ਦੇ ਖਿਲਾਫ, ਬੇਟੀਆਂ ਦੀ ਰੱਖਿਆ ਦੇ ਲਈ, ਔਰ ਮੈਂ ਕਰਾਂਗੀ ਵੀ ਨਾਲ ਲੱਗ ਕੇ, ਆਪਣੇ ਸਾਰੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਮਲੋਟ ਦੀ ਧਰਤੀ ਤੋਂ ਇਹ ਨਵੇਂ ਸੰਦੇਸ਼ ਜਿਹੜੇ ਦੇਣੇ।
ਮੈਮ, ਇਸ ਫੀਲਡ 'ਚ ਜਿਹੜੇ ਬੱਚੇ ਅੱਗੇ ਆਉਣਾ ਚਾਹੁੰਦੇ ਨੇ, ਉਹਨਾਂ ਲਈ ਸਰਕਾਰ ਵੱਲੋਂ ਵੀ ਕੋਈ ਐਫਰਟ ਹੋਣਗੇ?
ਬੇਸ਼ੱਕ ਜਿਹੜਾ
ਬਿਲਕੁਲ ਜੀ, ਮੈਂ ਉਹੀ ਗੱਲ ਕਰ ਰਹੀ ਸੀ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਬੱਚਿਆਂ ਨੂੰ ਅਸੀਂ ਉੱਪਰ ਤੱਕ ਲੈ ਕੇ ਜਾਈਏ, ਇੰਟਰੋਡਿਊਸ ਕਰਾਈਏ, ਪੂਰੇ ਪੰਜਾਬ ਨਹੀਂ ਪੂਰੇ ਭਾਰਤ ਤੱਕ, ਤੇ ਜਿੱਥੇ ਕਿਤੇ ਹੋਰ ਐਫਰਟ ਕਰਨਾ ਚਾਹੁੰਦੇ ਆ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਸਹਿਯੋਗ ਦੇ ਕੇ ਅੱਗੇ ਲੈ ਕੇ ਜਾਈਏ।
ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਹੈਗਾ ਕਿ ਫਿਲਮ ਸਿਟੀ ਵਿੱਚ ਕਾਇਮ ਕਰਨ ਜਾ ਰਹੇ ਹੈਗੇ ਪੰਜਾਬ ਦੇ ਵਿੱਚ। ਨੌਜਵਾਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੈ ਤਾਂ ਜੋ ਉਸ ਦੇ ਵਿੱਚ
ਮੈਨੂੰ ਲੱਗਦਾ ਕਿ ਮਾਨ ਸਾਹਿਬ ਐਡੇ ਵੱਡੇ ਕਲਾਕਾਰ ਨੇ ਤੇ ਉਹ ਜ਼ਰੂਰ ਇਹ ਕਰਕੇ ਦਿਖਾਉਣਗੇ ਔਰ ਅਸੀਂ ਆਪਣੇ ਸਾਰੇ ਨੌਜਵਾਨਾਂ ਨੂੰ ਲੈ ਕੇ ਜਾਵਾਂਗੇ।